ਅੰਕਲ, ਮੈਂ ਦੱਸ ਦੇਣਾ ਜੀ ਕੀ ਕਰਨਾ ਦੀ ਨਹੀਂ ਗੱਲ, ਪਤਾ ਕੀ ਗੱਲ ਆ, ਉਹ ਮੈਂਟਲੀ ਡਿਸਟਰਬ ਹੋਈ
ਬੰਦਿਆਂ ਤੋਂ
ਹੋਣ ਲੱਗ ਜਾਣੀ ਆ, ਉਹ ਚੀਜ਼ਾਂ ਯਾਦ ਕਰ ਕਰ।
ਚੋਣਾਂ ਵਿੱਚ ਪੁਲਿਸ ਬੇਸ਼ੱਕ ਮੁਸ਼ਤੈਦ ਹੋਣ ਦਾ ਦਾਅਵਾ ਕਰਦੀ ਹੈ, ਪਰ ਸਮਰਾਲਾ ਵਿੱਚ ਇੱਕ ਔਰਤ ਅਤੇ ਦੋ ਵਿਅਕਤੀ ਦਿਨ ਦਿਹਾੜੇ ਘਰ ਵਿੱਚ ਵੜ ਕੇ ਚਾਕੂ ਦੀ ਨੋਕ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਸਨ, ਜਿਨ੍ਹਾਂ ਨੂੰ ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਔਰਤ ਨੂੰ ਚਾਕੂ ਦੀ ਨੋਕ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੁੱਟਣ ਦੀ ਇਹ ਵਾਰਦਾਤ ਨਾਕਾਮ ਰਹੀ। ਔਰਤ ਵੱਲੋਂ ਰੌਲਾ ਪਾਉਣ ਤੇ ਲੁੱਟਣ ਆਏ ਘਰਮੀ ਉਸ ਔਰਤ ਦੇ ਘਰੋਂ ਭੱਜਦੇ ਨਜ਼ਰ ਆਏ। ਰੌਲਾ ਸੁਣ ਗੁਆਂਢੀ ਵੀ ਬਾਹਰ ਨਿਕਲ ਆਇਆ ਤੇ ਇੱਕ ਔਰਤ ਨੇ ਜਿਸ ਦਾ ਝਾੜੂ ਫੜਿਆ ਹੋਇਆ ਸੀ, ਇਸ ਔਰਤ ਵੱਲੋਂ ਉਸ ਭੱਜ ਰਹੇ ਵਿਅਕਤੀ ਦੀ ਸਕੂਟੀ ਨੂੰ ਫੜ ਕੇ ਸੁੱਟ ਲਿਆ ਤੇ ਵਿਅਕਤੀ ਵੱਲੋਂ ਫੜੇ ਜਾਣ ਸੂਰਜ ਸਕੂਟੀ ਛੱਡ ਭੱਜ ਗਿਆ। ਇਸ ਔਰਤ ਦੀ ਬਹਾਦਰੀ ਨਾਲ ਵਿਅਕਤੀ ਦੀ ਸਕੂਟਰੀ ਫੜੀ ਗਈ ਅਤੇ ਪੁਲਿਸ ਨੇ ਇਸ ਨੂੰ ਕਬਜ਼ੇ ਵਿੱਚ ਲੈ ਲਿਆ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅੰਕਲ, ਮੈਂ ਦੱਸ ਦੇਣਾ ਜੀ ਕੀ ਕਰਨਾ, ਦੱਸ ਦੋ ਮੈਨੂੰ। ਮੰਨਣ ਦੀ ਨਹੀਂ ਗੱਲ, ਪਤਾ ਕੀ ਗੱਲ ਆ, ਉਹ ਮੈਂਟਲੀ ਡਿਸਟਰਬ ਹੋਈ
ਬੰਦਿਆਂ ਤੋਂ
ਕਰਦਾ ਸਰਦਾਰ ਕਹਿੰਦਾ ਚਾਹ ਨਹੀਂ ਪੀਣੀ, ਮੇਰਾ ਗਲਾਸ ਲੈ ਕੇ ਆ। ਮੈਂ ਕਿਹਾ ਨਾ ਨਾ, ਆਰਡਰ ਰਸੋਈ ਚ ਢਾਣਾ ਸੀ।
ਦਾ ਮਾੜਾ ਅੰਦਾਜ਼ਾ ਜਿਹਾ ਕਿਹੜੇ ਪਾਸੇ ਨੂੰ ਕਿਵੇਂ ਫੋਨ
ਉਹ ਵੀ ਨਹੀਂ ਪੈਂਦਾ ਹੈਗਾ।
ਮਾਤਾ ਹੋਣ ਲੱਗ ਜਾਣੀ ਆ, ਉਹ ਚੀਜ਼ਾਂ ਯਾਦ ਕਰ ਕਰ।
ਕਿੱਥੇ ਆ ਉਹ ਜਿਹੜੀ ਗਲੀ ਵੀ ਦੂਜੀ ਫਿਰਦੀ ਆ?
ਉਹ ਦੇਖੋ ਇਹ, ਆਹ ਦੇਖੋ।
ਆਹ ਦੇ, ਉਹ ਲੰਘੇ, ਉਹ ਲੰਘੇ, ਉਹ ਭੱਜਿਆ ਗਿਰਿਆ ਵੀ ਆ।
ਗਿਰਿਆ ਵੀ ਆ। ਇਹ ਕਿਹੜੀ ਲੇਡੀ ਨੇ ਮਾਰਿਆ?
ਉਹ ਸਿੱਟ ਲਿਆ ਉਹਨਾਂ ਨੇ।
ਉਹ ਭੱਜ ਕੇ ਗਏ ਨੇ।
ਭੱਜ ਗਏ।
ਸਕੂਟਰੀ ਸਕੂਟਰੀ ਗਿਰ ਗਈ।
ਗਈ।
ਲੇਡੀ ਕਿਹੜੀ?
ਆ ਘਰ ਵਾਲੇ ਨਾਲ ਦੀ।
ਵਾਹ, ਉਹ ਤੇਰੇ।
ਚੋਰੀ ਵਾਲਾ ਵੀ ਦੰਨਾ ਚੋਰੀ ਦਾ ਪਰਚਾ ਦੇ ਦੂੰ।
ਕੀ ਨਾਮ ਆ ਤੁਹਾਡਾ ਜੀ, ਕਿਹੜਾ ਏਰੀਆ ਵਾ?
ਜਤਿੰਦਰ ਕੌਰ ਨਾਮ ਆ ਮੇਰਾ। ਕਮਲ ਕਲੋਨੀ 'ਚ ਅਸੀਂ ਰਹਿੰਦੇ ਹਾਂ ਸਮਰਾਲੇ।
ਇਹ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ, ਕਿੰਨੇ ਕੁ ਵਜੇ ਦੀ ਘਟਨਾ ਸੀ?
ਮੈਨੂੰ ਅਚਾਨਕ ਸ਼ਾਮ ਕੁ ਜਿਹੀ ਮੈਂ ਘਰੇ ਝਾੜੂ ਮਾਰਦੀ ਸੀ, ਸਫਾਈ ਕਰਦੀ ਸੀ। ਮੈਂ ਦੇਖਿਆ, ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ। ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਕਿੰਨੇ ਬੰਦੇ ਦੇਖੇ ਨੇ?
ਕਿੰਨੇ ਬੰਦੇ ਸੀਗੇ?
ਦੇਖੇ ਨੇ ਜਿਹੜੇ ਤੁਸੀਂ?
ਇੱਕ ਮੁੰਡਾ ਜਿਹਾ ਸੀਗਾ।
ਇੱਕ ਮੁੰਡਾ ਜਿਹਾ ਸੀ?
ਹਾਂਜੀ।
ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ?
ਹਾਂਜੀ, ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ।
ਤੇ ਆਪਣਾ ਲੇਡੀ?
ਹਾਂਜੀ, ਇੱਕ ਲੇਡੀ ਸੀਗੀ, ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਨੂੰ।
ਦੋ ਜਣੇ ਹੋਰ ਸੀ?
ਹਾਂਜੀ, ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ, ਉਧਰ ਨੂੰ ਮੋਟਰਸਾਈਕਲ ਤੇ ਜਾਂਦੇ ਸੀ।
ਮੋਟਰਸਾਈਕਲ, ਸਕੂਟਰ?
ਪਤਾ ਨਹੀਂ ਕਿਸੇ ਚੀਜ਼ ਤੇ।
ਜਿਹੜੇ ਬੰਦੇ ਨੂੰ ਤੁਸੀਂ ਜਿਹੜਾ ਸਕੂਟਰੀ ਤੋਂ ਡਿੱਗਿਆ ਬੰਦਾ, ਉਹ ਫਿਰ ਕਿੱਧਰ ਨੂੰ ਭੱਜਿਆ?
ਉਹ ਸਕੂਟਰੀ ਤੇ ਸੀ, ਹਾਂਜੀ। ਉਹ ਉਧਰ ਨਹੀਂ ਭੱਜ ਗਿਆ, ਸਿੱਧੀ ਗਲੀ ਚ ਨੂੰ।
ਸਕੂਟਰੀ ਹੈ ਜਿਹੜੀ, ਉਹ ਫਿਰ ਪੁਲਿਸ ਲੈ ਗਈ ਫੜੀ ਗਈ ਆ।
ਹਾਂਜੀ, ਉਹ ਪੁਲਿਸ ਲੈ ਗਈ ਹੁਣ।